ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਜੇ ਤੁਸੀਂ ਵੀ ਲੋਕਾਂ ਤੋਂ ਗੱਲ-ਗੱਲ ਤੇ ਡਿਸਟਰਬ ਹੋ ਜਾਂਦੇ ਹੋ ਤੇ ਤੁਹਾਡੇ ਮਨ ਦੀ ਸ਼ਾਂਤੀ ਗਵਾਚੀ ਰਹਿੰਦੀ ਹੈ, ਤਾਂ ਇਹ ਵੀਡੀਓ ਤੁਹਾਡੇ ਵਾਸਤੇ ਹੈ। ਤੇ ਇਸ ਵੀਡੀਓ 'ਚ ਆਪਾਂ ਤੁਹਾਡੇ ਨਾਲ ਤਿੰਨ ਪੁਆਇੰਟ ਸ਼ੇਅਰ ਕਰਾਂਗੇ, ਤੇ ਜੇ ਤੁਸੀਂ ਇਹਨਾਂ ਤਿੰਨੋਂ ਪੁਆਇੰਟਸ ਨੂੰ ਜ਼ਿੰਦਗੀ 'ਚ ਫੋਲੋ ਕਰਕੇ ਚੱਲਦੇ ਹੋ ਤਾਂ ਤੁਹਾਡੀ ਮਨ ਦੀ ਸ਼ਾਂਤੀ ਵੀ ਬਣੀ ਰਹੂਗੀ, ਤੁਸੀਂ ਕਦੇ ਵੀ ਡਿਸਟਰਬ ਵੀ ਨਹੀਂ ਹੋਵੋਗੇ ਤੇ ਤੁਹਾਡਾ ਤੁਹਾਡੇ ਕੰਮ ਤੇ ਹੀ ਫੋਕਸ ਬਣਿਆ ਰਹੂਗਾ। ਇਹ ਤਿੰਨੋਂ ਪੁਆਇੰਟ ਕਿਹੜੇ-ਕਿਹੜੇ ਨੇ, ਆਓ ਆਪਾਂ ਇਹਨਾਂ ਬਾਰੇ ਗੱਲਬਾਤ ਕਰਦੇ ਹਾਂ। ਇਹਨਾਂ 'ਚੋਂ ਦੇਖੋ, ਸਭ ਤੋਂ ਪਹਿਲਾ ਪੁਆਇੰਟ ਤਾਂ ਇਹੀ ਹੈ ਕਿ ਬਹਿਸ ਤੋਂ ਬਚੋ, ਕਿਉਂਕਿ ਆਪਾਂ ਨਾ ਅਕਸਰ ਹੀ ਇਹ ਗਲਤੀ ਕਰ ਜਾਂਦੇ ਹਾਂ ਕਿ ਆਪਾਂ ਲੋਕਾਂ ਨਾਲ ਬਿਨ ਵਜ੍ਹਾ ਤੋਂ ਬਹਿਸ 'ਚ ਪੈ ਜਾਂਦੇ ਹਾਂ। ਤੇ ਜਦੋਂ ਆਪਾਂ ਬਹਿਸ 'ਚ ਪੈਂਦੇ ਹਾਂ ਤਾਂ ਆਪਾਂ ਉਦੋਂ ਇੱਕ ਗੱਲ ਇਹ ਵੀ ਭੁੱਲ ਜਾਂਦੇ ਹਾਂ ਕਿ ਮੰਨ ਲਓ ਆਪਾਂ ਕਿਸੇ ਨਾਲ ਪੰਦਰਾਂ ਮਿੰਟ ਬਹਿਸ ਕੀਤੀ, ਤਾਂ ਜਿਹੜੀ ਉਹ ਗੱਲ ਆ ਨਾ ਉਹਨਾਂ ਪੰਦਰਾਂ ਮਿੰਟਾਂ 'ਚ ਨਹੀਂ ਖਤਮ ਹੁੰਦੀ। ਹੋ ਸਕਦਾ ਉਹ ਗੱਲ ਆਪਣੇ ਦਿਮਾਗ 'ਚ ਪੂਰਾ ਮਹੀਨਾ ਘੁੰਮਦੀ ਰਹੇ। ਤੇ ਜਦੋਂ ਵੀ ਆਪਾਂ ਆਪਣਾ ਕੋਈ ਕੰਮ ਕਰਨ ਬੈਠੀਏ, ਮੰਨ ਲਓ ਆਪਾਂ ਪੜ੍ਹਾਈ ਕਰਨ ਬੈਠੀਏ ਜਾਂ ਆਪਾਂ ਕੁਛ ਨਵਾਂ ਸੋਚਣ ਲੱਗੀਏ, ਤਾਂ ਆਪਣੇ ਦਿਮਾਗ 'ਚ ਉਹ ਗੱਲ ਫੇਰ ਆ ਕੇ ਵੜ ਜੇ, ਆਪਣੇ ਉਹਦੀ ਯਾਦ ਆ ਜੇ ਕਿ ਹਾਂ ਫਲਾਨੇ ਬੰਦੇ ਨਾਲ ਮੇਰੀ ਇਸ ਗੱਲ ਤੇ ਬਹਿਸ ਹੋਈ ਸੀ, ਤੇ ਆਪਣੇ ਜਿਹੜਾ ਦਿਮਾਗ ਹੈ ਸਾਰਾ ਦਾ ਸਾਰਾ ਫੇਰ ਉੱਧਰ ਲੱਗ ਜੇ। ਇਹਦੇ ਵਿੱਚ ਸਿਰਫ ਤੇ ਸਿਰਫ ਆਪਣਾ ਟਾਈਮ ਵੇਸਟ ਹੁੰਦਾ ਹੈ, ਆਪਣੀ ਐਨਰਜੀ ਵੇਸਟ ਹੁੰਦੀ ਹੈ ਤੇ ਆਪਣਾ ਕੰਮ ਰੁਕਦਾ ਹੈ। ਹੋਰ ਬਹਿਸ ਦੇ ਵਿੱਚੋਂ ਨਿਕਲਦਾ ਕੱਖ ਨਹੀਂ ਹੈਗਾ। ਇਹ ਤੋਂ ਉਲਟ ਇਹ ਵੀ ਹੈ ਕਿ ਜਿਹੜੇ ਬੰਦੇ ਨਾਲ ਆਪਣੀ ਬਹਿਸ ਹੋਈ ਹੁੰਦੀ ਹੈ, ਹੋ ਸਕਦਾ ਉਹਨੂੰ ਫਰਕ ਹੀ ਕੋਈ ਨਾ ਹੋਵੇ, ਕਿਉਂਕਿ ਆਪਣੇ ਆਲੇ ਦੁਆਲੇ ਨਾ ਇਸ ਤਰ੍ਹਾਂ ਦੇ ਲੋਕ ਵੀ ਬਹੁਤ ਹੁੰਦੇ ਜਿਨ੍ਹਾਂ ਦਾ ਕੰਮ ਹੀ ਬਸ ਦੂਜੇ ਨਾਲ ਬਹਿਸ ਕਰਨਾ ਹੁੰਦਾ ਹੈ। ਅੱਜ ਉਹ ਆਪਣੇ ਨਾਲ ਬਹਿਸੇ, ਕੱਲ੍ਹ ਨੂੰ ਕਿਸੇ ਹੋਰ ਨਾਲ ਬਹਿਸਣਗੇ ਤੇ ਪਰਸੋਂ ਕਿਸੇ ਹੋਰ ਨਾਲ। ਉਹਨਾਂ ਨੇ ਆਪਦੀ ਜ਼ਿੰਦਗੀ 'ਚ ਚੰਗਾ ਕੁਛ ਨਹੀਂ ਕਰਨਾ ਹੁੰਦਾ, ਉਹਨਾਂ ਨੇ ਦੂਜਿਆਂ ਨੂੰ ਡਿਸਟਰਬ ਕਰਨਾ ਹੁੰਦਾ। ਤੇ ਜਦੋਂ ਆਪਾਂ ਉਹਨਾਂ ਨਾਲ ਉਲਝ ਜਾਂਦੇ ਹਾਂ, ਆਪਾਂ ਬਿਨ ਵਜ੍ਹਾ ਤੋਂ ਉਹਨਾਂ ਨਾਲ ਬਹਿਸੀ ਜਾਂਦੇ ਹਾਂ, ਤਾਂ ਆਪਾਂ ਉਹਨਾਂ ਦਾ ਮਕਸਦ ਪੂਰਾ ਆਪ ਹੀ ਕਰ ਦਿੰਦੇ ਹਾਂ। ਸੋ ਇਸ ਗੱਲ ਨੂੰ ਜ਼ਰੂਰ ਧਿਆਨ 'ਚ ਰੱਖੋ ਕਿ ਜੇ ਤੁਸੀਂ ਡਿਸਟਰਬ ਹੋਣ ਤੋਂ ਬਚਣਾ ਚਾਹੁੰਦੇ ਹੋ ਤੇ ਮਨ ਦੀ ਸ਼ਾਂਤੀ ਚਾਹੁੰਦੇ ਹੋ ਨਾ, ਤਾਂ ਬਹਿਸ ਤੋਂ ਜ਼ਰੂਰ ਬਚੋ। ਨੰਬਰ ਦੋ ਤੇ ਆ ਗਿਆ ਕਿ ਹਰੇਕ ਬੰਦੇ ਦਾ ਜਵਾਬ ਦੇਣਾ ਛੱਡੋ, ਕਿਉਂਕਿ ਆਪਾਂ ਕਈ ਵਾਰ ਇਹ ਵੀ ਕਰਦੇ ਹਾਂ ਕਿ ਆਪਣਾ ਹਰੇਕ ਬੰਦੇ ਦੀ ਗੱਲ ਦਾ ਜਵਾਬ ਦੇਣ ਲੱਗ ਜਾਂਦੇ ਹਾਂ, ਪਰ ਹਰੇਕ ਬੰਦਾ ਆਪਣਾ ਜਵਾਬ ਡਿਜ਼ਰਵ ਨਹੀਂ ਕਰਦਾ ਹੁੰਦਾ। ਕਿਉਂਕਿ ਕਿੰਨੇ ਲੋਕਾਂ ਦੀ ਨਾ ਇਸ ਤਰ੍ਹਾਂ ਦੀ ਆਦਤ ਹੁੰਦੀ ਹੈ ਕਿ ਉਹ ਗੱਲ ਕੱਢਣ ਵੇਲੇ ਸੋਚਦੇ ਨਹੀਂ ਹੈਗੇ। ਉਹਨਾਂ ਨੇ ਬਿਨਾਂ ਸੋਚੇ ਵਿਚਾਰੇ, ਬਿਨਾਂ ਸੋਚੇ ਸਮਝੇ ਬਸ ਗੱਲ ਕੱਢਣੀ ਹੁੰਦੀ ਹੈ ਇਕੱਲੀ ਮੂੰਹ ਚੋਂ, ਕਿਉਂਕਿ ਉਹਨਾਂ ਕੋਲੇ ਕਹਿਣ ਨੂੰ ਤਾਂ ਕੁਛ ਨਹੀਂ ਹੁੰਦਾ, ਪਰ ਉਹਨਾਂ ਦੀ ਜ਼ੁਬਾਨ ਹੈ ਜਿਹੜੀ ਉਹ ਨਹੀਂ ਟਿਕਣ ਦੇ ਰਹੀ ਹੁੰਦੀ, ਤਾਂ ਕਰਕੇ ਉਹਨਾਂ ਨੇ ਕੱਢ ਹੀ ਦੇਣੀ ਹੁੰਦੀ ਹੈ ਗੱਲ। ਤੇ ਉਹਨਾਂ ਦੀ ਗੱਲ ਦਾ ਫਿਰ ਲੌਜਿਕ ਵੀ ਕੋਈ ਨਹੀਂ ਹੁੰਦਾ, ਕੋਈ ਮੂੰਹ ਸਿਰ ਨਹੀਂ ਹੁੰਦਾ। ਤੇ ਜਦੋਂ ਫਿਰ ਆਪਾਂ ਉਹੇ ਜਿਹੇ ਬੰਦਿਆਂ ਦੀ ਗੱਲ ਦਾ ਜਵਾਬ ਦਿੰਦੇ ਆ ਨਾ, ਤਾਂ ਉਹਦੇ ਵਿੱਚੋਂ ਨਿਕਲਦਾ ਕੁਛ ਨਹੀਂ ਹੈਗਾ। ਉੱਥੇ ਬਿਨ ਵਜ੍ਹਾ ਤੋਂ ਜਾਂ ਤਾਂ ਫਿਰ ਬਹਿਸ ਖੜੀ ਹੁੰਦੀ ਹੈ ਤੇ ਜਾਂ ਫਿਰ ਆਪਣਾ ਟਾਈਮ ਵੇਸਟ ਹੁੰਦਾ। ਇਹ ਗੱਲ ਭਾਵੇਂ ਤਾਂ ਤੁਸੀਂ ਸੋਸ਼ਲ ਮੀਡੀਆ ਤੇ ਲਾ ਲਓ, ਜੇ ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਹੋ ਤਾਂ ਤੁਸੀਂ ਦੇਖਿਆ ਹੋਊਗਾ ਕਿ ਕਈ ਬੰਦੇ ਨਾ ਕਮੈਂਟਾਂ ਦੇ ਵਿੱਚ ਆਪਾਂ ਦੇਖਦੇ ਹਾਂ, ਉਹ ਇਸ ਤਰ੍ਹਾਂ ਦੇ ਕਮੈਂਟ ਕਰਦੇ ਆ ਜਿਨ੍ਹਾਂ ਦਾ ਨਾ ਤਾਂ ਉਸ ਪੋਸਟ ਨਾਲ ਕੋਈ ਸੰਬੰਧ ਹੁੰਦਾ ਹੈਗਾ ਤੇ ਨਾ ਹੀ ਉਹਨਾਂ ਦੇ ਕਮੈਂਟ ਦੀ ਕੋਈ ਸੈਂਸ ਬਣਦੀ ਹੁੰਦੀ ਹੈ। ਆਪਾਂ ਨੂੰ ਉਹੀ ਪੜ੍ਹ ਕੇ ਹੀ ਪਤਾ ਲੱਗ ਜਾਂਦਾ ਕਿ ਬੰਦੇ ਨੇ ਬਸ ਰਿਹਾ ਨਹੀਂ ਗਿਆ ਤੋਂ ਟਾਈਪ ਕਰੇ ਬਿਨਾਂ ਨੇ ਕਰਤਾ ਟਾਈਪ, ਹਾਲਾਂਕਿ ਉਹਦੇ ਵਿੱਚ ਕੋਈ ਦਮ ਨਹੀਂ ਹੁੰਦਾ। ਤੇ ਜੇ ਹੁਣ ਇਹੋ ਜਿਹੇ ਬੰਦਿਆਂ ਦਾ ਆਪਾਂ ਹੁਣ ਜਵਾਬ ਦੇਣ ਲੱਗਾਂਗੇ ਨਾ, ਤਾਂ ਉਹਦੇ ਵਿੱਚ ਆਪਣਾ ਹੀ ਨੁਕਸਾਨ ਆ, ਆਪਾਂ ਡਿਸਟਰਬ ਹੋਵਾਂਗੇ, ਆਪਣਾ ਟਾਈਮ ਖਰਾਬ ਹੋਊਗਾ।
ਤੇ ਇਸ ਤਰ੍ਹਾਂ ਹੀ ਪਰਸਨਲ ਲਾਈਫ ਦੇ ਵਿੱਚ ਆ ਜਾਂਦੀਆਂ ਨੇ ਗੱਲਾਂ। ਆਪਣੇ ਆਲੇ ਦੁਆਲੇ ਕਿੰਨੀ ਇਸ ਤਰ੍ਹਾਂ ਦੇ ਲੋਕ ਹੁੰਦੇ ਆ ਜਿਨ੍ਹਾਂ ਦਾ ਕੰਮ ਹੀ ਬੋਲਣਾ ਹੁੰਦਾ ਹੈ, ਉਹ ਬਿਨਾਂ ਸੋਚੇ ਸਮਝੇ ਬਸ ਇਕੱਲਾ ਬੋਲਣਾ ਜਾਣਦੇ ਹੁੰਦੇ ਆ। ਤੇ ਜੇ ਹੁਣ ਆਪਾਂ ਉਹਨਾਂ ਲੋਕਾਂ ਦਾ ਗੱਲ-ਗੱਲ ਤੇ ਜਵਾਬ ਦੇਣ ਬੈਠਾਂਗੇ ਤਾਂ ਉੱਥੇ ਆਪਾਂ ਹੀ ਡਿਸਟਰਬ ਹੋਵਾਂਗੇ, ਆਪਣੇ ਜਿਹੜਾ ਮਨ ਦਾ ਚੈਨ ਆ ਉਹ ਗਵਾਚੂਗਾ, ਉਹਨਾਂ ਦਾ ਕੁਛ ਨਹੀਂ ਜਾਣਾ ਕਿਉਂਕਿ ਉਹਨਾਂ ਦਾ ਕੰਮ ਹੀ ਇਹ ਹੈ। ਮੰਨ ਲਓ ਕਿਸੇ ਬੰਦੇ ਦੀ ਸਾਲ ਦੀ ਇਨਕਮ ਹੈਗੀ ਆ ਬਾਰਾਂ ਲੱਖ ਰੁਪਈਆ, ਹਨਾ, ਤੇ ਉਹ ਲਿਆਇਆ ਦਸ ਲੱਖ ਦੀ ਗੱਡੀ। ਹੁਣ ਆਪਾਂ ਇੱਥੇ ਅੰਦਾਜ਼ਾ ਲਾ ਸਕਦੇ ਹਾਂ ਕਿ ਜਿਹੜੇ ਬੰਦੇ ਦੀ ਬਾਰਾਂ ਲੱਖ ਰੁਪਈਆ ਇਨਕਮ ਹੈ, ਜੇ ਉਹ ਦਸ ਲੱਖ ਦੀ ਗੱਡੀ ਲਿਆ ਤਾਂ ਉਹਦੇ ਵਾਸਤੇ ਉਹ ਦਸ ਲੱਖ ਦੀ ਗੱਡੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਉਹ ਬਿਲਕੁਲ ਆਸਾਨੀ ਨਾਲ ਲਿਆ ਸਕਦਾ ਹੈ। ਪਰ ਕਈ ਬੰਦੇ ਪਤਾ ਕੀ ਕਹਿਣਗੇ, ਕੀ ਪਤਾ ਕਿਵੇਂ ਲਿਆਇਆ ਉਹ। ਉਹਨਾਂ ਦਾ ਕਹਿਣ ਦਾ ਮਤਲਬ ਨੈਗੇਟਿਵ ਤਰੀਕੇ ਨਾਲ ਹੁੰਦਾ ਹੈ ਕਿ ਕੀ ਪਤਾ ਕਿਵੇਂ ਲਿਆਇਆ ਹੋਊ, ਹੋ ਸਕਦਾ ਇਹ ਦੋ ਨੰਬਰ ਦੇ ਪੈਸੇ ਨਾਲ ਲਿਆਇਆ ਹੋਵੇ, ਕੀ ਪਤਾ ਇਹਨੇ ਕਿਹੜਾ ਰਾਹ ਅਪਣਾਇਆ ਹੋਊ। ਇਹ ਹੁੰਦੀ ਹੈ ਲੋਕਾਂ ਦੀ ਆਦਤ। ਤੇ ਇਹ ਨਾ ਉਹ ਲੋਕ ਹੁੰਦੇ ਆ ਜਿਹੜੇ ਗੱਲ ਕਹਿਣ ਤੋਂ ਪਹਿਲਾਂ ਬਿਲਕੁਲ ਨਹੀਂ ਸੋਚਦੇ ਵਿਚਾਰਦੇ। ਕਿਉਂਕਿ ਮੰਨ ਲਓ ਜੇ ਤਾਂ ਇਹ ਹੋਵੇ ਨਾ ਵੀ ਬੰਦੇ ਦੀ ਇਨਕਮ ਹੈਗੀ ਆ ਸਾਲ ਦੀ ਬਾਰਾਂ ਲੱਖ ਤੇ ਗੱਡੀ ਉਹ ਲਿਆਇਆ ਢਾਈ ਤਿੰਨ ਕਰੋੜ ਦੀ, ਫਿਰ ਤਾਂ ਆਪਾਂ ਕਹਿ ਸਕਦੇ ਹਾਂ ਵੀ ਕੀ ਪਤਾ ਯਾਰ ਕਿਵੇਂ ਲਿਆਇਆ ਹੋਊਗਾ, ਕਿਵੇਂ ਇਹਨੇ ਪੈਸਾ ਇਕੱਠਾ ਕੀਤਾ ਹੋਊਗਾ, ਕਿਹੜਾ ਇਹਨੇ ਕੋਈ ਦੋ ਨੰਬਰ ਦਾ ਕੰਮ ਕੀਤਾ ਹੋਊਗਾ। ਪਰ ਜਦੋਂ ਆਪਾਂ ਨੂੰ ਪਤਾ ਹੈ ਕਿ ਇੰਨੀ ਇਹਦੀ ਇਨਕਮ ਹੈ ਤੇ ਇੰਨੇ ਵਾਲੀ ਤਾਂ ਇਹ ਲਿਆਈ ਸਕਦਾ, ਫਿਰ ਵੀ ਉਹਦੇ ਬਾਰੇ ਇਸ ਤਰ੍ਹਾਂ ਦੀਆਂ ਗੱਲਾਂ ਹੋਣੀਆਂ, ਕਿਉਂਕਿ ਇਹ ਗੱਲਾਂ ਹੁੰਦੀਆਂ ਨੇ, ਮੈਂ ਸੁਣੀਆਂ ਹੋਈਆਂ ਨੇ, ਇਹ ਉਦਾਹਰਨ ਮੈਂ ਤਾਂ ਦਿੱਤੀ ਹੈ। ਤੇ ਜਿਹੜੇ ਹੁਣ ਇਸ ਤਰ੍ਹਾਂ ਦੇ ਲੋਕਾਂ ਨੂੰ ਜੇ ਹੁਣ ਆਪਾਂ ਜਵਾਬ ਦੇਣ ਬੈਠਾਂਗੇ ਨਾ, ਤਾਂ ਉੱਥੇ ਆਪਣਾ ਅੰਦਾਜ਼ਾ ਆਪਾਂ ਲਾ ਹੀ ਸਕਦੇ ਹਾਂ ਕਿ ਉੱਥੇ ਆਪਾਂ ਆਪਣਾ ਟਾਈਮ ਹੀ ਵੇਸਟ ਕਰਾਂਗੇ, ਉਹਦੇ ਵਿੱਚੋਂ ਨਿਕਲਣਾ ਕੁਛ ਨਹੀਂ ਹੈਗਾ ਗਾ, ਆਪਾਂ ਡਿਸਟਰਬ ਹੀ ਹੋਵਾਂਗੇ। ਸੋ ਇਹਦੇ ਨਾਲੋਂ ਚੰਗਾ ਕਿ ਇਸ ਤਰ੍ਹਾਂ ਦੇ ਲੋਕਾਂ ਨੂੰ ਇਗਨੋਰ ਕਰਕੇ ਚੱਲੋ, ਸੌਖੇ ਰਹੋਗੇ। ਤੀਜਾ ਤੇ ਲਾਸਟ ਪੁਆਇੰਟ ਆ ਗਿਆ, ਕਈ ਥਾਵਾਂ ਤੇ ਮੌਜੂਦ ਹੋ ਕੇ ਵੀ ਮੌਜੂਦ ਨਾ ਹੋਣਾ। ਇਹ ਗੱਲ ਤੁਸੀਂ ਪੂਰੇ ਧਿਆਨ ਨਾਲ ਸਮਝਿਓ ਥੋੜ੍ਹਾ ਜਿਹਾ, ਕਿਉਂਕਿ ਆਪਾਂ ਨੂੰ ਨਾ ਕਈ ਵਾਰੀ ਇਹੋ ਜਿਹੀਆਂ ਥਾਵਾਂ ਤੇ ਵੀ ਜਾਣਾ ਪੈਂਦਾ ਜਿੱਥੇ ਆਪਣਾ ਜਾਣ ਦਾ ਮਨ ਬਿਲਕੁਲ ਵੀ ਨਹੀਂ ਕਰਦਾ ਹੁੰਦਾ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਕਿ ਇਸ ਥਾਂ ਤੇ ਜਿਹੜੇ ਲੋਕ ਆਉਣਗੇ ਨਾ, ਉਹ ਆਪਣੇ ਤੋਂ ਉਲਟ ਵਿਚਾਰਾਂ ਵਾਲੇ ਆਉਣਗੇ, ਪਰ ਜਾਣਾ ਆਪਣੀ ਮਜਬੂਰੀ ਹੁੰਦੀ, ਆਪਾਂ ਉੱਥੇ ਜਾਣਾ ਟਾਲ ਵੀ ਨਹੀਂ ਸਕਦੇ ਹੁੰਦੇ। ਸੋ ਉੱਥੇ ਨਾ ਇਹੀ ਰਸਤਾ ਬਚਦਾ ਹੈ ਕਿ ਉੱਥੇ ਜਾਓ ਜ਼ਰੂਰ, ਪਰ ਉੱਥੇ ਤੁਸੀਂ ਫਿਜ਼ੀਕਲ ਤਾਂ ਹਾਜ਼ਰ ਹੋਵੋ, ਪਰ ਉੱਥੇ ਮੈਂਟਲੀ ਤੌਰ ਤੇ ਹਾਜ਼ਰ ਨਾ ਹੋਵੋ। ਉੱਥੇ ਉਹਨਾਂ ਲੋਕਾਂ ਨਾਲ ਆਪਣਾ ਜਿਹੜਾ ਦਿਮਾਗ ਆ ਨਾ, ਉਹ ਨਾ ਕਨੈਕਟ ਕਰੋ, ਉਹਨਾਂ ਦੀਆਂ ਗੱਲਾਂ 'ਚ ਹਿੱਸਾ ਨਾ ਲਓ, ਉਹਨਾਂ ਦੀ ਕਿਸੇ ਗੱਲ ਦਾ ਬਾਹਲਾ ਜਵਾਬ ਨਾ ਦਿਓ। ਜੇ ਤੁਹਾਨੂੰ ਕੁਛ ਕਹਿੰਦੇ ਵੀ ਆ, ਕੋਈ ਵੀ ਗੱਲ ਛੇੜਦੇ ਆ, ਤਾਂ ਸਿਰਫ ਉਨੀ ਗੱਲ ਦਾ ਜਵਾਬ ਦਿਓ ਜਿੰਨੀ ਕੁ ਬਿਨਾਂ ਜਮੀ ਨਹੀਂ ਸਰਦਾ ਹੈਗਾ। ਕਦੇ ਵੀ ਉਹਨਾਂ ਨਾਲ ਨਾ ਬਾਹਲੇ ਵਿਸਤਾਰ ਨਾਲ ਗੱਲ ਨਾ ਕਰੋ, ਉਹਨਾਂ ਨੂੰ ਇਹ ਨਾ ਫੀਲ ਹੋਵੇ ਕਿ ਹਾਂ ਆਪਾਂ ਉਹਨਾਂ ਨਾਲ ਕਨੈਕਟ ਹੋਏ ਬੈਠੇ ਆਂਗੇ। ਕਿਉਂਕਿ ਜੇ ਆਪਾਂ ਉਹਨਾਂ ਨਾਲ ਲੰਮੀ ਚੌੜੀ ਗੱਲ ਕਰਾਂਗੇ ਨਾ, ਤਾਂ ਕਈ ਵਾਰੀ ਕੋਈ ਨਾ ਕੋਈ ਇਹੋ ਜਿਹੀ ਗੱਲ ਨਿਕਲ ਹੀ ਆਉਂਦੀ ਹੈ ਜਿਹੜੀ ਉਹ ਭਾਲਦੇ ਹੁੰਦੇ ਆ ਕਿ ਇਹੋ ਜਿਹੀ ਗੱਲ ਤਾਂ ਹੋਵੇ, ਕਿਉਂਕਿ ਉਹ ਆਪਾਂ ਨੂੰ ਡਿਸਟਰਬ ਹੀ ਕਰਨਾ ਚਾਹੁੰਦੇ ਹੁੰਦੇ ਆ। ਸੋ ਇਹਦੇ ਨਾਲੋਂ ਚੰਗਾ ਕਿ ਉਹਨਾਂ ਦੀਆਂ ਗੱਲਾਂ ਦੇ ਵਿੱਚ ਇਨਵੋਲਵ ਨਾ ਹੋਵੋ, ਉਹਨਾਂ ਨੂੰ ਬਿਲਕੁਲ ਇਗਨੋਰ ਹੀ ਰੱਖੋ। ਜਿਵੇਂ ਆਪਾਂ ਕਈ ਵਾਰ ਦੇਖਦੇ ਹਾਂ ਨਾ ਕਿ ਮੰਨ ਲਓ ਆਪਾਂ ਚਾਰ ਜਾਣੇ ਬੈਠੇ ਗੱਲਾਂ ਕਰੀ ਜਾਂਦੇ ਹਾਂ, ਹਨਾ, ਆਪਣੇ ਚੋਂ ਇੱਕ ਬੰਦਾ ਇਹੋ ਜਿਹਾ ਜਿਹਦਾ ਧਿਆਨ ਕਿਤੇ ਹੋਰ ਆ ਪਰ ਬੈਠਾ ਆਪਣੇ 'ਚ ਆ ਉਹ। ਜਿਵੇਂ ਆਪਾਂ ਉਹਨੂੰ ਨਹੀਂ ਕਹਿੰਦੇ ਕਿ ਯਾਰ ਤੂੰ ਕਿੱਥੇ ਫਿਰਦਾ ਹੈ, ਹਨਾ, ਆਪਣੇ ਕਹਿਣ ਦਾ ਮਤਲਬ ਹੁੰਦਾ ਕਿ ਬੈਠਾ ਤਾਂ ਤੂੰ ਇੱਥੇ ਆ ਪਰ ਤੇਰਾ ਦਿਮਾਗ ਹੋਰ ਕਿਤੇ ਉੱਡਿਆ ਫਿਰਦਾ ਹਨਾ। ਉਹ ਚੀਜ਼ ਹੋਵੇ ਵੀ ਜਾਈਏ ਆਪਾਂ ਜ਼ਰੂਰ ਉਸ ਥਾਂ ਤੇ, ਪਰ ਉੱਥੇ ਆਪਾਂ ਮੈਂਟਲੀ ਤੌਰ ਤੇ ਹਾਜ਼ਰ ਨਾ ਹੋਈਏ। ਉਹਨਾਂ ਦੀ ਕੋਈ ਵੀ ਨੈਗੇਟਿਵ ਗੱਲ ਉਹਨਾਂ ਦੀ ਨੈਗੇਟਿਵ ਐਨਰਜੀ ਆਪਣੇ ਤੱਕ ਪਹੁੰਚੇ ਹੀ ਨਾ। ਇਹਦੇ ਨਾਲ ਆਪਾਂ ਡਿਸਟਰਬ ਹੋਣ ਤੋਂ ਬਚਾਂਗੇ, ਕਿਉਂਕਿ ਸ਼ੁਰੂ ਸ਼ੁਰੂ 'ਚ ਤਾਂ ਨਾ ਇਹ ਚੀਜ਼ਾਂ ਆਪਾਂ ਨੂੰ ਔਖੀਆਂ ਲੱਗਦੀਆਂ ਨੇਗੀਆਂ, ਕਿਉਂਕਿ ਆਪਾਂ ਜਦੋਂ ਵੀ ਕਿਤੇ ਜਾਂਦੇ ਹਾਂ ਤਾਂ ਸੁਭਾਵਿਕ ਹੀ ਆਪਣਾ ਦੂਜਿਆਂ ਨਾਲ ਜ਼ਿਆਦਾ ਘੁਲਣਾ ਮਿਲਣਾ। ਪਰ ਹੌਲੀ ਹੌਲੀ ਜਦੋਂ ਆਪਾਂ ਇਹਦੀ ਪ੍ਰੈਕਟਿਸ ਕਰਨ ਲੱਗ ਜਾਂਦੇ ਹਾਂ, ਆਪਾਂ ਇਹੋ ਜਿਹੀਆਂ ਥਾਵਾਂ ਤੇ ਜਾਂਦੇ ਹਾਂ ਪਰ ਉੱਥੇ ਆਪਾਂ ਮੈਂਟਲੀ ਤੌਰ ਤੇ ਹਾਜ਼ਰ ਨਹੀਂ ਹੁੰਦੇ, ਤਾਂ ਹੌਲੀ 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 ਇਹ ਆਪਣੀ ਆਦਤ ਬਣ ਜਾਂਦੀ ਆ। ਤਾਂ ਫਿਰ ਉੱਥੇ ਆਪਣੀ ਕੋਈ ਐਕਸਟਰਾ ਮਿਹਨਤ ਲੱਗਣੋਂ ਹਟ ਜਾਂਦੀ ਆ, ਆਪਣਾ ਇਹ ਸੁਭਾਅ ਬਣ ਜਾਂਦਾ ਇੱਕ ਤਰ੍ਹਾਂ ਦਾ। ਤੇ ਫਿਰ ਆਪਾਂ ਭਾਵੇਂ ਜਿੱਥੇ ਮਰਜ਼ੀ ਤੁਰੇ ਫਿਰਗੇ, ਆਪਣਾ ਫਿਰ ਕੋਈ ਟੈਨਸ਼ਨ ਨਹੀਂ ਰਹਿੰਦੀ ਕਿ ਕੋਈ ਵੀ ਬੰਦਾ ਆਪਾਂ ਨੂੰ ਗੱਲਾਂ ਰਾਹੀਂ ਡਿਸਟਰਬ ਕਰ ਜੂਗਾ ਜਾਂ ਆਪਣਾ ਧਿਆਨ ਖਿੱਚ ਲੂਗਾ ਜਾਂ ਆਪਣਾ ਧਿਆਨ ਭਟਕਾ ਦੂਗਾ ਉਹ ਕਿਸੇ ਗੱਲ ਤੋਂ। ਇਸ ਟੈਕਨੀਕ ਨਾਲ ਜਿੱਥੇ ਤੁਸੀਂ ਜਾਣਾ ਉੱਥੇ ਤੁਸੀਂ ਜਾ ਵੀ ਸਕੋਗੇ ਤੇ ਲੋਕ ਤੁਹਾਨੂੰ ਡਿਸਟਰਬ ਵੀ ਨਹੀਂ ਕਰ ਸਕਣਗੇ। ਇਹ ਸੀ ਆਪਣੀ ਅੱਜ ਦੀ ਵੀਡੀਓ, ਉਮੀਦ ਹੈ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਜੇ ਤੁਹਾਡੇ ਕੋਈ ਆਪਦੇ ਵਿਚਾਰ ਵੀ ਨੇ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਆਪਾਂ ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਇੱਕ ਨਵੇਂ ਟੌਪਿਕ ਨਾਲ।